ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਵਿੱਚ ਜਦੋਂ ਸੋਨੂ ਤੇ ਜੀਤਾ ਸੰਦੀਪ ਨੂੰ ਬਿਨਾਂ ਦੱਸੇ ਹੀ ਉਸ ਦਾ ਰਿਸ਼ਤਾ ਤੈਅ ਕਰਨ ਜਾਂਦੇ ਆ ਤੇ ਜਦੋਂ ਮੁੰਡੇ ਦੀ ਭੈਣ ਸਾਰਾ ਕੁਝ ਉਹਨਾਂ ਨੂੰ ਦੱਸਦੀ ਆ ਕਿ ਮੁੰਡੇ ਦਾ ਪਹਿਲਾ ਤਲਾਕ ਵੀ ਨਹੀਂ ਹੋਇਆ, ਤੇ ਜਦੋਂ ਉਹ ਉਸ ਦੀ ਭੈਣ ਜੀਤਾ ਨੂੰ ਕਿਚਨ ਦੇ ਵਿੱਚ ਲੈ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਦੀਦੀ, ਤੁਸੀਂ ਇੱਦਾਂ ਕਰੋ, ਮੈਂ ਤੁਹਾਨੂੰ ਇੱਕ ਸਕੀਮ ਦਿੰਦੀ ਆ। ਪਹਿਲਾਂ ਤਾਂ ਉਹਨੇ ਬਹੁਤ ਹੀ ਉਸਨੂੰ ਆਪਣੇ ਵੱਲ ਕਰ ਲਿਆ, ਕਹਿਣ ਲੱਗ ਗਈ, ਤੇਰਾ ਸੂਟ ਬਹੁਤ ਸੋਹਣਾ ਆ, ਤੂੰ ਇੱਦਾਂ ਆ। ਤੇ ਫਿਰ ਕਹਿੰਦੀ ਆ ਕਿ ਤੁਸੀਂ ਇੱਦਾਂ ਕਰੋ ਕਿ ਤੁਸੀਂ ਸੰਦੀਪ ਦੀ ਕੁੜੀ ਆਪਣੇ ਕੋਲ ਰੱਖ ਲਓ। ਜੇ ਤੁਸੀਂ ਸੰਦੀਪ ਦੀ ਕੁੜੀ ਆਪਣੇ ਕੋਲ ਰੱਖੋਗੇ, ਕਿਉਂਕਿ ਤੁਹਾਡੇ ਤਾਂ ਦੋ ਮੁੰਡੇ ਆ, ਗਾਹਾਂ ਜਾ ਕੇ ਤੁਹਾਡੇ ਨਾਲ ਹੱਥ ਵਟਾਇਆ ਕਰੂਗੀ ਤੇ ਕੰਮ ਕਰਾਇਆ ਕਰੂਗੀ, ਤੁਹਾਨੂੰ ਕਿਸੇ ਗੱਲ ਦੀ ਟੈਨਸ਼ਨ ਨਹੀਂ। ਤੁਸੀਂ ਅੰਦਰ ਬਾਹਰ ਵੀ ਜਾਣਾ ਹੁੰਦਾ ਆ ਤਾਂ ਕੁੜੀ ਨੇ ਸਾਰਾ ਕੰਮ ਕਰ ਲੈਣਾ, ਕੁੜੀਆਂ ਦਾ ਬਹੁਤ ਹੀ ਸੁੱਖ ਹੁੰਦਾ ਆ। ਫਿਰ ਉਹ ਮੁੰਡੇ ਦੀ ਭੈਣ ਦੀਆਂ ਸਾਰੀਆਂ ਗੱਲਾਂ ਮੰਨ ਲੈਂਦੀ ਆ ਜੀਤਾ। ਜੀਤਾ ਫਿਰ ਜਦੋਂ ਉਸਦਾ ਭਰਾ, ਮਾਮਾ ਮਾਮੀ ਕਹਿੰਦੇ ਆ ਕਿ ਦੇਖ ਲੈ ਪੁੱਤਰਾ, ਉਸਦੇ ਇੱਕ ਕੁੜੀ ਵੀ ਆ ਤੇ ਉਹਨੇ ਵੀ ਨਾਲ ਆਉਣਾ ਆ, ਤੂੰ ਉਹਨਾਂ ਦਾ ਖਰਚਾ ਚੱਕ ਸਕਦਾ ਆ ਤਾਂ ਅਸੀਂ ਹਾਂ ਕਰਦੇ ਆ। ਉਹ ਉਸਦੀ ਭੈਣ ਉਸਨੂੰ ਇਸ਼ਾਰਾ ਕਰ ਦਿੰਦੀ ਆ ਕਿ ਤੂੰ ਹਾਂ ਕਰ ਦੇ, ਬਾਕੀ ਗੱਲ ਮੈਂ ਸੰਭਾਲ ਲਵਾਂਗੀ। ਪਰ ਜਦੋਂ ਉਹ ਬਾਹਰ ਇਹ ਗੱਲ ਕਰਦੀ ਆ ਤਾਂ ਉਸਦੀ ਮੁੰਡੇ ਦੀ ਭਰਜਾਈ ਸੁਣ ਲੈਂਦੀ ਆ। ਉਹ ਸਾਰੀਆਂ ਗੱਲਾਂ ਸੁਣ ਕੇ ਕਹਿੰਦੀ ਆ ਕਿ ਹੁਣ ਮੈਂ ਇਸ ਦੇ ਰਿਸ਼ਤੇ ਵਿੱਚ ਭਾਨੀ ਮਾਰਾਂਗੀ, ਇਹ ਇੰਨਾ ਧੋਖਾ ਕਰ ਰਹੇ ਆ ਕੁੜੀ ਵਾਲਿਆਂ ਨਾਲ। ਪਹਿਲਾਂ ਵੀ ਇਹਨਾਂ ਨੇ ਕੁੜੀ ਵਾਲਿਆਂ ਦੇ ਨਾਲ ਧੋਖਾ ਕੀਤਾ ਤੇ ਹੁਣ ਮੈਂ ਇਸ ਕੁੜੀ ਨੂੰ ਧੋਖੇ ਵਿੱਚ ਨਹੀਂ ਰਹਿਣ ਦੇਣਾ। ਫਿਰ ਜਦੋਂ ਸੋਨੂ ਤੇ ਜੀਤਾ ਘਰ ਆਉਂਦੇ ਆ ਤੇ ਜੀਤਾ ਸੋਨੂ ਨਾਲ ਗੱਲ ਕਰਦੀ ਆ, ਉਹ ਕਹਿੰਦੀ ਆ ਕਿ ਮੈਂ ਸੰਦੀਪ ਦੀ ਕੁੜੀ ਨਹੀਂ ਦੇਣੀ। ਤੇ ਫਿਰ ਸੋਨੂ ਕਹਿੰਦਾ ਆ ਕਿ ਗੱਲ ਤਾਂ ਫਿਰ ਉੱਥੇ ਹੀ ਆ ਗਈ, ਅਸੀਂ ਉਸ ਦਾ ਖਰਚਾ ਕਿੱਦਾਂ ਚੱਕਾਂਗੇ, ਉਸ ਦੀ ਪੜ੍ਹਾਈ ਦਾ? ਫਿਰ ਜੀਤਾ ਕਹਿੰਦੀ ਆ ਕਿ ਆਪਾਂ ਉਸ ਨੂੰ ਸਰਕਾਰੀ ਸਕੂਲ ਵਿੱਚ ਲਾ ਦੇਣਾ ਆ, ਉੱਥੇ ਖਾਣਾ ਵੀ ਆਪ ਹੀ ਮਿਲਦਾ ਆ, ਨਾਲੇ ਉੱਥੇ ਖਾ ਆਇਆ ਕਰੂਗੀ, ਨਾਲੇ ਪੜ੍ਹਾਈ ਵੀ ਫ੍ਰੀ ਆ। ਆਪਾਂ ਨੇ ਹਟਾ ਕੇ ਉੱਥੇ ਲਾ ਦੇਣਾ ਤੇ ਥੋੜ੍ਹੀ ਮੋਟੀ ਜਦੋਂ ਵੱਡੀ ਹੋਣਾ ਆ ਇਸਨੇ ਤਾਂ ਮੇਰੇ ਨਾਲ ਸਾਰਾ ਕੰਮ ਕਰਵਾਇਆ ਕਰੂਗੀ। ਤੇ ਸੋਨੂ ਕਹਿੰਦਾ, ਤੇਰੀਆਂ ਗੱਲਾਂ ਤੂੰ ਹੀ ਜਾਣੇ, ਮੈਨੂੰ ਕੁਝ ਸਮਝ ਨਹੀਂ ਆਉਂਦਾ। ਤੇ ਸੋਨੂ ਕਹਿੰਦਾ ਆ ਕਿ ਸੰਦੀਪ ਨੇ ਇਸ ਗੱਲ ਬਾਰੇ ਨਹੀਂ ਮੰਨਣਾ। ਫਿਰ ਜਦੋਂ ਸੋਨੂ ਆਉਂਦਾ, ਸੋਨੂ ਤੇ ਜੀਤਾ ਸੰਦੀਪ ਕੋਲ ਆਉਂਦੇ ਆ ਤਾਂ ਜੀਤਾ ਸੰਦੀਪ ਦੀ ਕੁੜੀ ਨੂੰ ਬਹੁਤ ਪਿਆਰ ਕਰਨ ਲੱਗ ਜਾਂਦੀ ਆ। ਸੰਦੀਪ ਤਾਂ ਇਹ ਦੇਖ ਕੇ ਬਹੁਤ ਹੀ ਹੈਰਾਨ ਹੁੰਦੀ ਆ ਕਿ ਮੈਂ ਤਾਂ ਕੋਈ ਸੁਪਨਾ ਤਾਂ ਨਹੀਂ ਦੇਖਦੀ। ਉਹ ਆਪਣੇ ਹੱਥ ਤੇ ਚੁੰਡੀ ਵਢਵਾਉਂਦੀ ਆ ਗੁਰਮੇਲ ਤੋਂ ਤੇ ਫਿਰ ਕਹਿੰਦੀ ਆ ਕਿ ਭਾਬੀ ਨੂੰ ਕੀ ਹੋ ਗਿਆ, ਅੱਗੇ ਤਾਂ ਇਹ ਮੇਰੀ ਕੁੜੀ ਨੂੰ ਦੇਖ ਕੇ ਝੱਲਦੀ ਨਹੀਂ ਤੇ ਹੁਣ ਇਸ ਨੂੰ ਇੰਨਾ ਪਿਆਰ ਆ ਰਿਹਾ ਹੈ। ਉਸ ਨੂੰ ਇਸ ਗੱਲ ਦਾ ਕੀ ਪਤਾ ਆ ਕਿ ਉਸ ਦੀ ਭਾਬੀ ਦੇ ਮਨ ਵਿੱਚ ਕੀ ਚਾਲਾਂ ਚੱਲ ਰਹੀਆਂ ਹਨ।
ਫਿਰ ਜਦੋਂ ਸੰਦੀਪ ਬਾਹਰ ਜਾਂਦੀ ਆ ਤਾਂ ਸੰਦੀਪ ਨੂੰ ਉਸ ਮੁੰਡੇ ਦੀ ਭਰਜਾਈ ਮਿਲ ਜਾਂਦੀ ਆ ਤੇ ਜਦੋਂ ਉਸ ਦੀ ਭਰਜਾਈ ਸੰਦੀਪ ਨਾਲ ਗੱਲ ਕਰਦੀ ਆ ਕਿ ਤੇਰੇ ਘਰਦਿਆਂ ਨੇ ਮੇਰੇ ਦੇਰ ਨਾਲ ਤੇਰਾ ਰਿਸ਼ਤਾ ਤੈਅ ਕਰ ਦਿੱਤਾ ਆ ਤੇ ਉਹ ਕਹਿੰਦੇ ਆ ਕਿ ਅਸੀਂ ਇਸ ਦੀ ਕੁੜੀ ਨਹੀਂ ਰੱਖਣੀ, ਪਰ ਤੇਰੇ ਘਰਦਿਆਂ ਮੂਹਰੇ ਉਹਨਾਂ ਨੇ ਝੂਠ ਬੋਲਿਆ ਆ। ਉਹਨਾਂ ਨੇ ਕਿਹਾ ਆ ਤੇਰੀ ਭਰਜਾਈ ਤੇ ਮੇਰੀ ਉਹ ਭੈਣ ਗੱਲ ਕਰ ਰਹੇ ਸੀ ਕਿ ਅਸੀਂ ਕੁੜੀ ਨਹੀਂ ਦੇਣੀ, ਅਸੀਂ ਕੁੜੀ ਨੌਕਰਾਣੀ ਬਣਾ ਕੇ ਆਪਣੇ ਘਰ ਹੀ ਰੱਖਣੀ ਆ, ਮੇਰੇ ਨਾਲ ਕੰਮ ਵਿੱਚ ਹੱਥ ਵਟਾਇਆ ਕਰੂਗੀ। ਹੁਣ ਜਦੋਂ ਇਹ ਗੱਲ ਸੰਦੀਪ ਨੂੰ ਪਤਾ ਲੱਗਦੀ ਆ ਤਾਂ ਸੰਦੀਪ ਦਾ ਕਿੰਨਾ ਦਿਲ ਟੁੱਟਦਾ ਆ ਤੇ ਸੰਦੀਪ ਜਾ ਕੇ ਮਾਮਾ ਮਾਮੀ ਨੂੰ ਵੀ ਫੋਨ ਕਰਦੀ ਆ। ਉਹ ਕਹਿੰਦੀ ਆ ਕਿ ਜੀਤਾ ਭਾਬੀ ਨੇ ਮੇਰੇ ਨਾਲ ਇੱਦਾਂ ਕੀਤਾ ਆ, ਤੁਸੀਂ ਵੀ ਉਸ ਦੇ ਨਾਲ ਰਲ ਕੇ ਮੇਰੀ ਜ਼ਿੰਦਗੀ ਬਰਬਾਦ ਕਰਨ ਲੱਗੇ ਆ। ਤੇ ਹੁਣ ਜਦੋਂ ਅੱਗੇ ਇਹ ਸਾਰੀ ਗੱਲ ਸੋਨੂੰ ਤੇ ਜੀਤਾ ਨੂੰ ਪਤਾ ਲੱਗੇਗੀ ਤੇ ਉਹ ਕੀ ਕਰਨਗੇ, ਸੰਦੀਪ ਦਾ ਰਿਸ਼ਤਾ ਉੱਥੇ ਕਰਨਗੇ ਜਾਂ ਨਹੀਂ? ਅੱਗੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।